ਇਹ ਜੀ ਰਾਤ ਤਕਰੀਬਨ ਦਸ ਸਾਢੇ ਦਸ ਵਜੇ ਦੀ ਘਟਨਾ ਜੀ, ਤੇ ਮੰਮੀ ਤੇ ਮੇਰਾ ਲੜਕਾ ਅੰਦਰ ਆਏ, ਬਸ ਪੈਣ ਲਈ ਕੰਬਲ ਕ- ਕੱਢ ਕੇ ਬਾਹਰ ਨਿਕਲੇ ਨੇ ਮਾੜਾ ਜਿਹਾ। ਜਦੋਂ ਬਾਹਰ ਨਿਕਲੇ ਤਾਂ ਅਚਾਨਕ ਹੀ ਇਹ ਗਿਰ ਗਿਆ ਪੂਰਾ ਦਾ ਪੂਰਾ ਹੀ, ਤੇ ਸਿਰਫ ਦੋ ਮਿੰਟ ਦੇ ਫਰਕ ਰਹਿ ਗਿਆ ਸੀ, ਬਸ ਬਾਹਰ ਹੀ ਗਏ ਨੇ। ਬਸ ਜਿਹੜੀ ਨਾਲ ਦੇ ਪੜਾਕਾ ਪੈਣ ਕਾਰਨ ਫਿਰ ਸਾਰੇ ਭੱਜ ਕੇ ਆਏ, ਜਦ ਦੇਖਿਆ ਤਾਂ ਮੈਂ ਇੱਧਰ ਹੀ ਟੱਪ ਕੇ ਆ ਕੇ ਅੱਗੇ ਸਮਾਨ ਦੇਖਿਆ, ਸਭ ਖਤਮ ਹੋਇਆ ਪਿਆ, ਸਾਰਾ ਕੂਲਰ ਕਾਲਰ ਸਭ ਦਫਨ ਹੋ ਗਿਆ।
ਕੀ ਕੁਛ ਆਇਆ ਨੀਚੇ?
ਨੀਚੇ ਜੀ ਦੋ ਕੂਲਰ ਆ ਗਏ, ਚ- ਚਾਰ ਸਾਈਕਲ ਨੇ, ਗੈਸੀ ਚੁੱਲ੍ਹਾ ਜੀ, ਤਿੰਨ ਚਾਰ ਮੰਜੇ ਨੇ, ਇੱਕ ਮੋਟਰਸਾਈਕਲ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਦੀ ਢਾਈ ਤਿੰਨ ਲੱਖ ਰੁਪਏ ਹੋ ਗਿਆ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਮਜ਼ਦੂਰੀ ਕਰਦਾ ਜੀ।
ਕਿੰਨੇ ਕੁ ਮੈਂਬਰ ਹੋ ਤੁਸੀਂ ਪਰਿਵਾਰ ਦੇ ਵਿੱਚ?
ਛੇ ਮੈਂਬਰ ਆ ਜੀ।
ਮੰਗ ਕੀ ਕਰਦੇ ਹੋ ਸਰਕਾਰ?
ਮੰਗ ਸਰਕਾਰ ਤੋਂ ਹੀ ਮੰਗਦਾ ਕਿ ਸਾਡੀ ਅਰਦਾਸ ਸੁਣੀ ਜਾਵੇ ਤੇ ਜੋ ਵੀ ਸਾਡਾ ਬਣਦਾ ਖਰਚਾ ਸਾਨੂੰ ਦਿੱਤਾ ਜਾਵੇ ਦਿੱਤਾ ਜਾਵੇ।
ਇਹ ਸਵੇਰੇ ਗਿਰਿਆ ਜੀ ਨੌਂ ਵਜੇ, ਰਾਤ ਮੇਰੇ ਥੱਲੇ ਹੀ ਪਿਆ ਸੀਗਾ ਜੀ।
ਹੂੰ ਹੂੰ
ਗਰੀਬ ਬੰਦਿਆਂ ਕੇ ਕੋਈ ਹੱਲ ਹੈ ਨਹੀਂਗਾ, ਹੋਰ ਕੀ ਕਰੀਏ, ਦਿਹਾੜੀਦਾਰ ਬੰਦੇ ਆਂਗੇ ਜੀ। ਟੱਬਰ ਪਾਲੀਏ ਜਾਂ ਮਕਾਨ ਪਾਈਏ, ਅਸੀਂ ਜਾਈਏ ਤਾਂ ਜਾਈਏ ਕਿੱਥੇ ਅਸੀਂ?
ਹੂੰ
ਹੁਣ ਦੇਖਦੇ ਹਾਂ ਜੀ, ਬੇਨਤੀ ਕਰਦੇ ਹਾਂ ਵੀ ਕੋਈ ਸਾਡੀ ਮਦਦ ਕਰ ਸਕਦਾ ਹੈਗਾ।
ਕਿਹੜਾ ਮਹੱਲਾ ਪੈਂਦਾ ਆਪਣਾ ਇਹ?
ਇਹ ਮਾਧੋਪੁਰੀ ਮੁਹੱਲਾ ਪੈਂਦਾ ਜੀ, ਸ਼ੇਰਪੁਰ ਰੋਡ, ਮਕਾਨ ਨੰਬਰ ਇੱਕ ਸੌ ਇਕਤਾਲੀ ਜੀ।
ਠੀਕ ਹੈ, ਠੀਕ ਹੈ। ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਅਸੀਂ ਤਾਂ ਕੀ ਕਰਨੀ ਇਸ ਥਾਂ ਵੀ ਸਾਨੂੰ ਰਹਿਣ ਸਹਿਣ ਨੂੰ ਬਸ ਸਾਡਾ ਕੰਮ ਬਣ ਜੇ, ਰਹਿਣ ਸਹਿਣ ਵਾਸਤੇ, ਪੈਣ ਸੌਣ ਵਾਸਤੇ ਬਣ ਜੇ ਬਸ, ਸਾਡਾ ਤਾਂ ਇੰਨਾ ਹੀ ਬਹੁਤ ਆ। ਅਸੀਂ ਕੋਈ ਬੈਂਕ ਉਹ ਨਹੀਂ ਮੰਗਦੇ ਵੀ ਸਾਨੂੰ ਪ੍ਰਾਪਰਟੀ ਚਾਹੀਦੀ ਜਾਂ ਕੁਛ ਚਾਹੀਦੀ ਹੈ, ਬਸ ਸਾਡਾ ਮਕਾਨ ਬਣਾ ਦੇਣ, ਬਸ ਇੰਨਾ ਹੀ ਬਹੁਤ ਹੈਗਾ। ਸਾਡੀ ਤਾਂ ਇੰਨੀ ਕੁ ਬੇਨਤੀ ਹੈ ਜੀ।
ਕਿੰਨੇ ਮੈਂਬਰ ਰਹਿੰਦੇ ਪਰਿਵਾਰ 'ਚ?
ਪਰਿਵਾਰ 'ਚ ਅਸੀਂ ਪੰਜ ਮੈਂਬਰ ਹਾਂ ਜੀ। ਇੱਕ ਮੇਰੀ ਬੇਟੀ, ਇੱਕ ਮੇਰਾ ਬੇਟਾ, ਇੱਕ ਮੇਰੀ ਮੰਮੀ ਹੈ, ਇੱਕ ਮੇਰੀ ਮਿਸਿਜ ਹੈ ਜੀ।
ਐਂ ਕਹਿੰਦੇ ਜੀ, ਸਾਡੇ ਮਕਾਨ ਬਣਾਉਣ ਦੀ ਮੰਗ ਆ ਗਈ ਵੀ ਸਾਨੂੰ ਰਹਿਣ ਰਹਿਣ ਨੂੰ ਘਰ ਬਣਾ ਕੇ ਦਿੱਤਾ ਜਾਵੇ। ਸਾਰੇ ਮਕਾਨ ਡਿੱਗਣ ਵਾਲਾ ਹੋਇਆ ਪਿਆ ਜੀ ਸਾਡਾ, ਕੁਛ ਡਿੱਗ ਹੀ ਗਿਆ, ਮੀਂਹ ਪੈਂਦਿਆਂ 'ਚ ਹੀ ਡਿੱਗਦੇ ਨੇ ਜੀ। ਸਮਾਨ ਵੀ ਕਾਫੀ ਟੁੱਟ ਗਿਆ ਜੀ ਸਾਡਾ।
ਹੂੰ ਤੁਹਾਡੇ ਕੋਲ ਇਹੀ ਕਮਰਾ ਸੀਗਾ?
ਹਾਂਜੀ, ਇੱਕ ਇਹ ਆ ਜੀ, ਇੱਕ ਇੱਧਰ ਆ, ਕਿਹੜੇ ਆ, ਕੰਧਾਂ ਤੇ ਗਿੱਟੀਆਂ ਲੱਗੀਆਂ ਹੋਈਆਂ ਨੇ ਜੀ, ਚਾਦਰਾਂ ਪਾਈਆਂ ਹੋਈਆਂ ਨੇ ਉੱਪਰ।
ਠੀਕ ਹੈ। ਹੁਣ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਸਾਨੂੰ ਰਹਿਣ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ ਜੀ।
ਅਸੀਂ ਦੇਖਿਆ ਘੰਟਾ ਕੁ ਪਹਿਲਾਂ ਇਹਨਾਂ ਦੇ ਬੜੀ ਅ, ਆਵਾਜ਼ ਆਈ ਬੜੀ ਜ਼ਬਰਦਸਤ, ਇਹਨਾਂ ਦਾ ਸਾਰਾ ਮਕਾਨ ਢਹਿ ਢੇਰੀ ਹੋ ਗਿਆ। ਗਰੀਬ ਲੋਕ ਨੇਗੇ ਇਹ ਇਹ ਬੀਬੀ ਇਹ ਅ, ਕਰਦੀ ਆ ਲੇਬਰ ਦਾ ਕੰਮ ਕਰਕੇ ਗੁਜ਼ਾਰਾ ਕਰਦੀ ਹੈਗੀ। ਬ- ਤੁਸੀਂ ਆਪ ਹੀ ਦੇਖ ਸਕਦੇ ਹੋ, ਸਾਰਾ ਸਮਾਨ ਇਹਨਾਂ ਦਾ ਕੁੱਟਿਆ ਪਿਆ ਹੈਗਾ, ਕੁਝ ਬਚਿਆ ਨਹੀਂ ਹੈਗਾ। ਇਹ ਤਾਂ ਸ਼ੁਕਰ ਕਰੋ ਤੁਸੀਂ ਕਿ ਇਹ ਕੋਈ ਥੱਲੇ ਨਹੀਂ ਸੀ ਪਿਆ। ਜੇ ਇਹੀ ਘਟਨਾ ਰਾਤ ਹੋ ਜਾਂਦੀ ਤਾਂ ਹੋ ਸਕਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਇਹਨਾਂ ਦਾ। ਮਾਲੀ ਤਾਂ ਹੋਈ ਗਿਆ ਚਲੋ, ਜਾਨੀ ਬਚਾ ਰਹਿ ਗਿਆ ਇਹਨਾਂ ਦਾ, ਅ, ਪ੍ਰਮਾਤਮਾ ਦਾ ਸ਼ੁਕਰ ਆ। ਅਸੀਂ ਕਹਿੰਦੇ ਆ ਵੀ ਇਹ ਗਰੀਬ ਪਰਿਵਾਰ ਆ, ਇਹਨਾਂ ਨੂੰ ਕੋਈ ਸਰਕਾਰੀ ਸਹਾਇਤਾ ਦਿੱਤੀ ਜਾਵੇ।